ਸਿੰਗੀ ਸੁੰਗੀ ਦੇਖ ਸਕਦੇ ਹੋ ਤੁਸੀਂ, ਤੋਰਾ ਕਰਮਾਂ ਵਾਲੀ ਦਾ। ਲਓ ਜੀ, ਠੀਕ ਆ। ਨਾ ਨਾ, ਇਹਦੇ ਚ ਇਹਦੇ ਚ ਪਾ। ਇੱਕ, ਦੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਪਰਲੇ ਪਾਸੇ ਜੋਧਪੁਰ ਰਹਿੰਦਾ, ਉਰਲੇ ਪਾਸੇ ਰਹਿੰਦਾ ਚੀਮਾ, ਠੀਕ ਹੈ ਜੀ। ਬਰਨਾਲਾ ਮੋਗਾ ਰੋਡ ਤੇ ਪਿੰਡ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਕਾਲਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਆ। ਝੋਟੀ ਮੱਝ ਦੀ ਜਾਣਕਾਰੀ ਦਿਓ ਜੀ ਝੋਟੀ।
ਤੀਜੇ ਸੂਏ ਆ ਵੀਰੇ ਤੇ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ। ਠੀਕ ਆ। ਤੇ ਬੱਚਾ ਕੀ ਜੀ?
ਹਾਂਜੀ। ਕੱਟਾ ਵੀਰੇ ਮਗਰ।
ਦੁੱਧ?
ਦੁੱਧ ਐ ਮੰਨ ਲਓ ਤੇਰਾਂ ਵੀ ਹੋ ਸਕਦਾ, ਚੌਦਾਂ ਵੀ ਹੋ ਸਕਦਾ।
ਹਰਿਆਣੇ ਵਾਲੀ ਝੋਟੀ ਵੀਰੇ?
ਹਾਂਜੀ ਬਾਈ।
ਠੀਕ ਆ। ਇਹਦੀ ਚਵਾਈ ਵੀ ਕਰਨੀ ਆਪਾਂ?
ਹਾਂਜੀ ਹਾਂਜੀ।
ਲੋ ਭਰਾ, ਬੱਚਾ ਹੈਗਾ ਕੱਟਾ ਤੇ ਲੇਵਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਵੀਡੀਓ ਕਾਲ ਤੇ ਵੀ ਚੋ ਸਕਦੇ ਹੋ ਤੁਸੀਂ। ਹਾਂਜੀ ਬਾਈ, ਤੋਰੋ ਇਹਨੂੰ ਪਹਿਲਾਂ, ਫਿਰ ਤੁਹਾਨੂੰ ਚਵਾਈ ਵੀ ਕਰਾ ਕੇ ਦਿਖਾਵਾਂਗੇ ਜੀ। ਕੋਈ ਆਪਾਂ ਸਕਿਪ ਨਹੀਂ ਕਰਨੀ, ਠੀਕ ਹੈ ਜੀ। ਲਓ ਜੀ ਵੀਡੀਓ। ਲਓ ਜੀ, ਸਿੰਗੀ ਸੁੰਗੀ ਦੇਖ ਸਕਦੇ ਹੋ ਤੁਸੀਂ, ਤੋਰਾ ਕਰਮਾਂ ਵਾਲੀ ਦਾ। ਲਓ ਜੀ, ਲੇਵੇ ਦੀ ਅੰਦਾਜ਼ਾ ਤੁਸੀਂ ਖੁਦ ਲਾ ਲੈਣਾ। ਬਾਕੀ ਚਵਾਈ ਵੀ ਕਰਦੇ, ਕੋਈ ਸਕਿਪ ਨਹੀਂ ਕਰਨੀ ਵੀਡੀਓ ਆਪਾਂ ਭਰਾ। ਛੱਡ ਦੋ ਜੀ ਬੱਚਾ। ਰੇਟ ਰੂਟ ਭਰਾ ਕਾਲੇ ਦਾ?
ਰੇਟ ਫੋਨ ਤੇ ਕਰਾਂਗੇ ਵੀਰੇ।
ਰੇਟ ਫੋਨ ਤੇ ਜਾਇਜ਼ ਹੀ ਹੋਣਗੇ, ਜਾਇਜ਼ ਹੀ ਹੋਣਗੇ ਰੇਟ।
ਨਹੀਂ, ਬਾਲਟੀ ਕਰਾ। ਹਾਂਜੀ ਹਾਂਜੀ।
ਠੀਕ। ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ, ਥਣ ਥੂਣ। ਲਓ ਜੀ, ਛੱਡ ਤਾਂ ਆਪਾਂ ਕੋਈ ਸਕਿਪ ਨਹੀਂ ਕਰਨੀ ਵੀਡੀਓ, ਠੀਕ ਹੈ ਜੀ। ਬੱਚਾ ਹੈਗਾ ਮਗਰ ਕੱਟਾ। ਖਾਲੀ ਕਰ ਦੋ ਕਰ, ਢਿੱਡ ਮੂੰਹ ਕਰ ਦੋ ਮੂੰਹ ਦੀ ਬਸ। ਲਓ ਜੀ, ਠੀਕ ਹੈ ਜੀ।
ਲਓ ਜੀ, ਦੁੱਧ ਲਾ ਲਿਆ ਹੁਣ, ਚੈੱਕ ਕਰ ਸਕਦੇ ਥਣ। ਖੁਦ ਆ ਕੇ ਵੀ ਦੋ ਡੰਗ ਚੋ ਕੇ ਤਸੱਲੀ ਕਰ ਸਕਦੇ ਹੋ ਭਰਾ, ਠੀਕ ਹੈ ਨਾ? ਵੀਡੀਓ ਕਾਲ ਤੇ ਵੀ ਚੋ ਸਕਦੇ ਹੋ ਤੁਸੀਂ। ਲਓ ਜੀ, ਥਣ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਕੋਈ ਜ਼ੂਮ ਨਹੀਂ ਕਰਿਆ ਆਪਣਾ, ਠੀਕ ਹੈ ਜੀ, ਸੈਂਪਲ ਵੀਡੀਓ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ। ਲਓ ਜੀ, ਉਹ ਕਰ ਰਿਹਾ ਚਵਾਈ, ਚੈੱਕ ਆਪਾਂ ਤੁਹਾਨੂੰ ਕਰਾ ਦਿੱਤੀ ਸੀ ਬਾਅਦ 'ਚ, ਠੀਕ ਹੈ ਨਾ। ਲਓ ਜੀ, ਸ਼ੇਅਰ ਜ਼ਰੂਰ ਕਰਿਆ ਕਰੋ ਭਰਾ, ਲਾਈਕ ਕਮੈਂਟ, ਬੈਲ the button on ਰੱਖੋ, ਠੀਕ ਹੈ ਨਾ, ਤਾਂ ਕਿ ਤੁਹਾਡੇ ਤੱਕ ਪਹਿਲਾਂ ਵੀਡੀਓ ਪਹੁੰਚ ਜਾਏ, ਜੋ ਕਿ ਜਿਹੜੀ ਵੀਡੀਓ ਮਰ ਜਿਹੜੀ ਵੀਡੀਓ ਬਣਾਈਏ ਆਪਾਂ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ, ਠੀਕ ਹੈ ਜੀ। ਲਓ ਜੀ, ਸਫਾਈ ਕਰ ਰਿਹਾ ਤੇ ਬਣ ਜਾਂਦੀ ਵੀਰੇ ਦਸ ਮਿੰਟਾਂ ਦੀ, ਉਹ ਟਾਈਮ ਤਾਂ ਲੱਗਦਾ ਵਾ ਚਲੋ ਤੇ ਦਸ ਗਿਆਰਾਂ ਮਿੰਟਾਂ ਦੀ ਵੀਡੀਓ ਹੋ ਜਾਂਦੀ ਹੈ। ਬਰਨਾਲੇ ਦੇ ਨੇੜੇ ਪਿੰਡ ਹੈ, ਮੇਨ ਰੋਡ ਜਿਹੜਾ ਮੋਗੇ ਨੂੰ ਜਾਂਦਾ, ਜੋਧਪੁਰ ਤੇ ਨਾਲ ਹੈਗਾ ਚੀਮਾ ਇਧਰਲੀ ਸਾਈਡ। ਲਓ ਜੀ, ਕੋਈ ਸਕਿਪ ਨਹੀਂ ਵੀਡੀਓ ਕਰੀ ਆਪਣੀ, ਸਵੇਰ ਦੀ ਵੀਡੀਓ।
ਲੋ ਭਰਾ, ਬਾਰਿਸ਼ ਦਾ ਟਾਈਮ ਥੋੜ੍ਹਾ ਜਿਹਾ, ਫਿਰ ਤੁਹਾਨੂੰ ਪਤਾ ਵੀ ਕੱਖ ਪੱਠੇ ਦਾ ਵੀ ਥੋੜ੍ਹਾ ਜਿਹਾ ਉੱਪਰ ਜਿਹਾ ਕਰ ਜਾਂਦਾ ਪਸ਼ੂ, ਤੇ ਕਿਉਂਕਿ ਬਾਰਿਸ਼ ਦੇ ਕਾਰਨ ਪੱਠਾ ਟਾਈਮ ਨਾਲ ਮਿਲਦਾ ਨਹੀਂ। ਠੀਕ ਹੈ ਜੀ। ਲਓ ਜੀ, ਜਾਂਦੇ ਆ ਜਾ ਕਰਾਂ ਮੈਨੂੰ ਇਧਰਲੀ ਸਾਈਡ ਰੱਖ, ਇਧਰ ਰੱਖ ਲਾ ਵੀਰੇ ਉਰੇ। ਲਓ ਜੀ,
ਬਹੁਤ ਬੜੀ
ਵਿਖਾ ਦੇ। ਕੋਈ ਗੱਲ, ਲੀਟਰ ਮਾਰ ਦੇ ਫਿਰ ਕਿੰਨਾ ਆਪਣੇ ਕੋਲ ਲੀਟਰ ਵੀ ਪਿਆ।
ਬੱਚੇ ਨੂੰ
ਬੱਚੇ ਨੂੰ ਵੀ ਛੱਡਤਾ। ਲੀਟਰ ਦਿਖਾ ਦੇ ਪਹਿਲਾਂ ਖਾਲੀ। ਲਓ ਜੀ, ਬਾਲਟੀ ਵੀ ਖਾਲੀ ਚੈੱਕ ਕਰ ਸਕਦੇ ਹੋ।
ਕੰਮ ਕਰੀ ਜਾਣਾ।
ਠੀਕ ਆ।
ਅੱਜ ਬਾਰੇ
ਨਾ ਨਾ, ਇਹਦੇ ਚ ਇਹਦੇ ਚ ਪਾ। ਇੱਕ, ਦੋ, ਤਿੰਨ, ਲਓ ਜੀ, ਚਾਰ,
ਬਸ।
ਪੰਜ,
ਸਾਢੇ ਪੰਜ।
ਸਾਢੇ ਪੰਜ ਲੀਟਰ ਭਰਾ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਮੀਂਹ ਕਾਰਨ ਦਾ ਬਾਰਿਸ਼ ਕਰਕੇ ਥੋੜ੍ਹਾ ਜਿਹਾ।
ਮੀਂਹ ਟਾਈਮ ਦੇ ਇੱਕ ਬੱਚੇ ਨੂੰ ਲੱਤ ਛੱਡ ਥੋੜਾ ਜਿਹਾ।
ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ।
ਭਰੀ ਵੀ ਬਾਲਟੀ।
ਠੀਕ ਹੈ ਜੀ। ਲੋ ਜੀ, ਬਾਕੀ ਬੱਚਾ ਵੀ ਮਗਰ ਕੱਟਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.